ਅੱਜ ਅਸੀਂ ਸ਼ਹੀਦ ਪ੍ਰਗਟ ਸਿੰਘ ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ, ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰ ਚ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਔਖਾ ਔਖਾ ਸਮਾਂ ਹੁੰਦਾ, ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਲੋਣ ਦਾ। ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਲਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ, ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਜ਼ਿਆਦੀ ਹੈ ਬਾਕੀਆਂ ਨਾਲੋਂ, ਕਿਉਂਕਿ ਇਹ ਖਿੱਤਾ ਉਹ ਆ ਜਿਹੜਾ ਜਿੱਥੇ ਰੁਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ, ਉੱਥੇ ਐਡੀ ਕੜਕਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਔਰ ਠੰਡ ਦੇ ਵਿੱਚ ਪਹਾੜੀਆਂ ਦੇ ਉੱਤੇ, ਬਰਫੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ। ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ, ਕਿਉਂਕਿ ਉੱਪਰ ਆਕਸੀਜਨ ਘਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਿਆ। ਔਰ ਉਹਦੇ ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ ਛੇ ਜੀ ਜਿਹੜੇ ਆ ਫੌਜ 'ਚ ਸੇਵਾ ਕਰ ਰਹੇ ਆ। ਮੈਂ ਦੇਸ਼ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਸਾਡੇ ਤੇ ਬਾਰਡਰ ਸਟੇਟ ਨੇ, ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ, ਪਰ ਸਾਨੂੰ ਅਹਿਸਾਸ ਹੈ ਕਿ ਇੰਨੇ, ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿ ਜਾਂਦੇ ਬਾਰਡਰ ਵਾਲੇ, ਕੋਈ ਇੰਡਸਟਰੀ ਨਹੀਂ ਆਉਂਦੀ, ਲੋਕਾਂ ਦਾ ਧਿਆਨ ਘੱਟ ਹੁੰਦਾ, ਪਰ ਉਹਦੇ ਬਾਵਜੂਦ ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨ੍ਹੋ, ਸਾਨੂੰ ਕੋਟਾ ਖੋਲ੍ਹ ਦਿਓ, ਤਾਂ ਕਿ ਸਾਡੇ ਜੋਸ਼ੀਲੇ ਨੌਜਵਾਨ ਨੇ, ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ, ਦੇਸ਼ ਦੇ ਦੁਸ਼ਮਣਾਂ ਦੇ ਨਾਲ, ਤੇ ਸਾਨੂੰ ਕੋਟਾ ਸਾਡਾ ਵਧਾਓ। ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਹੈ। ਜਦੋਂ ਇਹੋ ਜਿਹੇ ਪਰਿਵਾਰਾਂ ਨਾਲ ਆਉਂਦੇ ਕਿ ਜਿੱਥੇ ਪੰਜ ਪੰਜ ਜੀ ਘਰ ਦੇ ਸੇਵਾ ਕਰ ਰਹੇ ਹੋਣ ਦੇਸ਼ ਦੀ, ਸਾਡਾ ਮਾਣ ਜਿਹੜਾ ਸਿਰ ਆ ਉਹਨਾਂ ਅੱਗੇ ਝੁਕਦਾ ਵੀ ਆ ਪਰਿਵਾਰ ਦੇ ਅੱਗੇ, ਕਿ ਬਹੁਤ ਵੱਡੀ ਗੱਲ ਹੈ। ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ।
ਲੱਗਦਾ ਸਰਕਾਰ ਨੂੰ ਵੀ ਕੰਪਨਸੇਸ਼ਨ ਕਰਨੀ ਚਾਹੀਦੀ ਪਰਿਵਾਰ ਦੇ।
ਬਿਲਕੁਲ, ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ। 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ, ਉਹ ਜ਼ਰੂਰ ਸ਼ਹੀਦ ਨੂੰ ਮਿਲਣਾ ਚਾਹੀਦਾ।
ਉਹਦੇ ਫਾਦਰ ਇਨ ਲਾ ਨੇ।
ਬਿਲਕੁਲ, ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਜੌਬ ਕਰ ਸਕਦਾ, ਕਿਉਂਕਿ ਜਿਹੜੀ ਉਹਦੀ 31 ਸਾਲ ਦੀ ਉਮਰ ਸੀ, ਉਹਦੀ ਬੀਵੀ ਵੀ ਕਰੀਬ 30 ਕੁ ਸਾਲ ਦੀ ਹੈ, ਬੱਚੇ ਇੱਕ 1.5 ਸਾਲ ਦਾ, ਇੱਕ ਸਵਾ ਸਾਲ ਦਾ, ਇੱਕ 3 ਸਾਲ ਦਾ ਹੈ। ਉਹਨਾਂ ਤੇ ਪਹਾੜ ਜਿੱਡੀ ਜ਼ਿੰਦਗੀ ਹੈ, ਉਹਨਾਂ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ। ਅੱਜ ਅਸੀਂ ਸ਼ਹੀਦ ਪ੍ਰਗਟ ਸਿੰਘ ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ, ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰ ਚ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਔਖਾ ਔਖਾ ਸਮਾਂ ਹੁੰਦਾ, ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਲੋਣ ਦਾ। ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਲਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ, ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਜ਼ਿਆਦੀ ਹੈ ਬਾਕੀਆਂ ਨਾਲੋਂ, ਕਿਉਂਕਿ ਇਹ ਖਿੱਤਾ ਉਹ ਆ ਜਿਹੜਾ ਜਿੱਥੇ ਰੁਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ, ਉੱਥੇ ਐਡੀ ਕੜਕਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਔਰ ਠੰਡ ਦੇ ਵਿੱਚ ਪਹਾੜੀਆਂ ਦੇ ਉੱਤੇ, ਬਰਫੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ। ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ, ਕਿਉਂਕਿ ਉੱਪਰ ਆਕਸੀਜਨ ਘਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਿਆ। ਔਰ ਉਹਦੇ 'ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ ਛੇ ਜੀ ਜਿਹੜੇ ਆ ਫੌਜ 'ਚ ਸੇਵਾ ਕਰ ਰਹੇ ਆ। ਮੈਂ ਦੇਸ਼ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਸਾਡੇ ਤੇ ਬਾਰਡਰ ਸਟੇਟ ਨੇ, ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ, ਪਰ ਸਾਨੂੰ ਅਹਿਸਾਸ ਹੈ ਕਿ ਇੰਨੇ, ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿ ਜਾਂਦੇ ਬਾਰਡਰ ਵਾਲੇ, ਕੋਈ ਇੰਡਸਟਰੀ ਨਹੀਂ ਆਉਂਦੀ, ਲੋਕਾਂ ਦਾ ਧਿਆਨ ਘੱਟ ਹੁੰਦਾ, ਪਰ ਉਹਦੇ ਬਾਵਜੂਦ ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨ੍ਹੋ, ਸਾਨੂੰ ਕੋਟਾ ਖੋਲ੍ਹ ਦਿਓ, ਤਾਂ ਕਿ ਸਾਡੇ ਜੋਸ਼ੀਲੇ ਨੌਜਵਾਨ ਨੇ, ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ, ਦੇਸ਼ ਦੇ ਦੁਸ਼ਮਣਾਂ ਦੇ ਨਾਲ, ਤੇ ਸਾਨੂੰ ਕੋਟਾ ਸਾਡਾ ਵਧਾਓ। ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਹੈ। ਜਦੋਂ ਇਹੋ ਜਿਹੇ ਪਰਿਵਾਰਾਂ ਨਾਲ ਆਉਂਦੇ ਕਿ ਜਿੱਥੇ ਪੰਜ ਪੰਜ ਜੀ ਘਰ ਦੇ ਸੇਵਾ ਕਰ ਰਹੇ ਹੋਣ ਦੇਸ਼ ਦੀ, ਸਾਡਾ ਮਾਣ ਜਿਹੜਾ ਸਿਰ ਆ ਉਹਨਾਂ ਅੱਗੇ ਝੁਕਦਾ ਵੀ ਆ ਪਰਿਵਾਰ ਦੇ ਅੱਗੇ, ਕਿ ਬਹੁਤ ਵੱਡੀ ਗੱਲ ਹੈ। ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ।
ਤਾਂ ਸਰਕਾਰ ਨੂੰ ਵੀ ਕੰਪਨਸੇਟ ਕਰਨੀ ਚਾਹੀਦੀ ਪਰਿਵਾਰ ਦੇ।
ਬਿਲਕੁਲ, ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ। 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ, ਉਹ ਜ਼ਰੂਰ ਸ਼ਹੀਦ ਨੂੰ ਮਿਲਣਾ ਚਾਹੀਦਾ।
ਆ ਉਹਦੇ ਫਾਦਰ ਇਨ ਲਾ ਨੇ।
ਬਿਲਕੁਲ, ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਜੌਬ ਕਰ ਸਕਦਾ, ਕਿਉਂਕਿ ਜਿਹੜੀ ਉਹਦੀ 31 ਸਾਲ ਦੀ ਉਮਰ ਸੀ, ਉਹਦੀ ਬੀਵੀ ਵੀ ਕਰੀਬ 30 ਕੁ ਸਾਲ ਦੀ ਹੈ, ਬੱਚੇ ਇੱਕ 1.5 ਸਾਲ ਦਾ, ਇੱਕ ਸਵਾ ਸਾਲ ਦਾ, ਇੱਕ 3 ਸਾਲ ਦਾ ਹੈ। ਉਹਨਾਂ ਤੇ ਪਹਾੜ ਜਿੱਡੀ ਜ਼ਿੰਦਗੀ ਹੈ, ਉਹਨਾਂ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ। ਅੱਜ ਅਸੀਂ ਸ਼ਹੀਦ ਪ੍ਰਗਟ ਸਿੰਘ ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ, ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰ ਚ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਔਖਾ ਔਖਾ ਸਮਾਂ ਹੁੰਦਾ, ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਲੋਣ ਦਾ। ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਲਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ, ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਜ਼ਿਆਦੀ ਹੈ ਬਾਕੀਆਂ ਨਾਲੋਂ, ਕਿਉਂਕਿ ਇਹ ਖਿੱਤਾ ਉਹ ਆ ਜਿਹੜਾ ਜਿੱਥੇ ਰੁਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ, ਉੱਥੇ ਐਡੀ ਕੜਕਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਔਰ ਠੰਡ ਦੇ ਵਿੱਚ ਪਹਾੜੀਆਂ ਦੇ ਉੱਤੇ, ਬਰਫੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ। ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ, ਕਿਉਂਕਿ ਉੱਪਰ ਆਕਸੀਜਨ ਘਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਿਆ। ਔਰ ਉਹਦੇ 'ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ ਛੇ ਜੀ ਜਿਹੜੇ ਆ ਫੌਜ 'ਚ ਸੇਵਾ ਕਰ ਰਹੇ ਆ।
ਮੈਂ ਦੇਸ਼ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਸਾਡੇ ਤੇ ਬਾਰਡਰ ਸਟੇਟ ਨੇ ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ, ਪਰ ਸਾਨੂੰ ਅਹਿਸਾਸ ਹੈ ਕਿ ਇੰਨੇ, ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿ ਜਾਂਦੇ ਬਾਰਡਰ ਵਾਲੇ, ਕੋਈ ਇੰਡਸਟਰੀ ਨਹੀਂ ਆਉਂਦੀ, ਲੋਕਾਂ ਦਾ ਧਿਆਨ ਘੱਟ ਹੁੰਦਾ, ਪਰ ਉਹਦੇ ਬਾਵਜੂਦ ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨੋ, ਸਾਨੂੰ ਕੋਟਾ ਖੋਲ ਦਿਓ, ਤਾਂ ਕਿ ਸਾਡੇ ਜੋਸ਼ੀਲੇ ਨੌਜਵਾਨ ਨੇ, ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ, ਦੇਸ਼ ਦੇ ਦੁਸ਼ਮਣਾਂ ਦੇ ਨਾਲ, ਤੇ ਸਾਨੂੰ ਕੋਟਾ ਸਾਡਾ ਵਧਾਓ। ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਹੈ। ਜਦੋਂ ਇਹੋ ਜਿਹੇ ਪਰਿਵਾਰਾਂ ਨਾਲ ਆਉਂਦੇ ਕਿ ਜਿੱਥੇ ਪੰਜ ਪੰਜ ਜੀ ਘਰ ਦੇ ਸੇਵਾ ਕਰ ਰਹੇ ਹੋਣ ਦੇਸ਼ ਦੀ, ਸਾਡਾ ਮਾਣ ਜਿਹੜਾ ਸਿਰ ਆ ਉਹਨਾਂ ਅੱਗੇ ਝੁਕਦਾ ਵੀ ਆ ਪਰਿਵਾਰ ਦੇ ਅੱਗੇ, ਕਿ ਬਹੁਤ ਵੱਡੀ ਗੱਲ ਹੈ। ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ।
ਤਾਂ ਸਰਕਾਰ ਨੂੰ ਵੀ ਕੰਪਨਸੇਸ਼ਨ ਕਰਨੀ ਚਾਹੀਦੀ ਪਰਿਵਾਰ ਦੇ।
ਬਿਲਕੁਲ, ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ। 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ, ਉਹ ਜ਼ਰੂਰ ਸ਼ਹੀਦ ਨੂੰ ਮਿਲਣਾ ਚਾਹੀਦਾ।
ਉਹਦੇ ਫਾਦਰ ਇਨ ਲਾ ਨੇ।
ਬਿਲਕੁਲ, ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਜੌਬ ਕਰ ਸਕਦਾ, ਕਿਉਂਕਿ ਜਿਹੜੀ ਉਹਦੀ 31 ਸਾਲ ਦੀ ਉਮਰ ਸੀ, ਉਹਦੀ ਬੀਵੀ ਵੀ ਕਰੀਬ 30 ਕੁ ਸਾਲ ਦੀ ਹੈ, ਬੱਚੇ ਇੱਕ 1.5 ਸਾਲ ਦਾ, ਇੱਕ ਸਵਾ ਸਾਲ ਦਾ, ਇੱਕ 3 ਸਾਲ ਦਾ ਹੈ। ਉਹਨਾਂ ਤੇ ਪਹਾੜ ਜਿੱਡੀ ਜ਼ਿੰਦਗੀ ਹੈ, ਉਹਨਾਂ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ। ਅੱਜ ਅਸੀਂ ਸ਼ਹੀਦ ਪ੍ਰਗਟ ਸਿੰਘ ਜਿਹੜੇ ਰਮਦਾਸ ਤੋਂ ਸਾਡੇ ਫੌਜ ਦੇ ਵਿੱਚ ਸੀ, ਉਹ ਸ਼ਹੀਦ ਹੋ ਗਏ ਉੱਥੇ ਸ਼੍ਰੀਨਗਰ ਚ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਔਖਾ ਔਖਾ ਸਮਾਂ ਹੁੰਦਾ, ਸਾਡਾ ਫਰਜ਼ ਵੀ ਬਣਦਾ ਉਹਨਾਂ ਨਾਲ ਖਲੋਣ ਦਾ। ਔਰ ਪੰਜਾਬ ਦੇ ਵਿੱਚ ਖਾਸ ਕਰ ਸਾਡੀ ਬਾਰਡਰ ਬੈਲਟ ਤੋਂ ਬਹੁਤ ਜ਼ਿਆਦਾ ਲੋਕ ਫੌਜ 'ਚ ਨੇ, ਆਰਮੀ 'ਚ ਵੀ ਨੇ ਤੇ ਪੁਲਿਸ 'ਚ ਵੀ ਭਰਤੀ ਸਾਡੀ ਆਲਮੋਸਟ ਜ਼ਿਆਦੀ ਹੈ ਬਾਕੀਆਂ ਨਾਲੋਂ, ਕਿਉਂਕਿ ਇਹ ਖਿੱਤਾ ਉਹ ਆ ਜਿਹੜਾ ਜਿੱਥੇ ਰੁਜ਼ਗਾਰ ਕਰਕੇ ਲੋਕਾਂ ਦਾ ਢਿੱਡ ਭਰਦਾ, ਉੱਥੇ ਐਡੀ ਕੜਕਦੀ ਠੰਡ ਦੇ ਵਿੱਚ ਔਰ ਧੁੱਪਾਂ ਦੇ ਵਿੱਚ, ਰੇਗਿਸਤਾਨਾਂ ਦੇ ਵਿੱਚ ਔਰ ਠੰਡ ਦੇ ਵਿੱਚ ਪਹਾੜੀਆਂ ਦੇ ਉੱਤੇ ਬਰਫੀਲੇ ਇਲਾਕਿਆਂ ਦੇ ਵਿੱਚ ਵੀ ਡਿਊਟੀ ਦਿੰਦੇ ਨੇ। ਪਰ ਉਹ ਕੁਦਰਤੀ ਤੌਰ ਤੇ ਉੱਥੇ ਕੁਝ ਮੁਸ਼ਕਲ ਆਈ, ਕਿਉਂਕਿ ਉੱਪਰ ਆਕਸੀਜਨ ਘਟ ਜਾਂਦੀ ਹੈ ਔਰ ਉਹ ਸ਼ਹਾਦਤ ਪ੍ਰਾਪਤ ਕਰ ਗਿਆ। ਔਰ ਉਹਦੇ ਚ ਮੈਨੂੰ ਇੱਕ ਗੱਲ ਉੱਥੇ ਜਾ ਕੇ ਪਤਾ ਲੱਗੀ ਕਿ ਉਹਨਾਂ ਦੇ ਪਰਿਵਾਰ ਦੇ ਛੇ ਜੀ ਜਿਹੜੇ ਆ ਫੌਜ 'ਚ ਸੇਵਾ ਕਰ ਰਹੇ ਆ। ਮੈਂ ਦੇਸ਼ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਬੜੇ ਸੌਖੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ, ਸਾਡੇ ਤੇ ਬਾਰਡਰ ਸਟੇਟ ਨੇ ਜਿਹੜੇ ਅੰਦਰੂਨ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਕਈ ਵਾਰ ਅਹਿਸਾਸ ਨਹੀਂ ਹੁੰਦਾ, ਪਰ ਸਾਨੂੰ ਅਹਿਸਾਸ ਹੈ ਕਿ ਇੰਨੇ, ਕਿਉਂਕਿ ਇਲਾਕੇ ਬਹੁਤ ਪਿਛੜੇ ਰਹਿ ਜਾਂਦੇ ਬਾਰਡਰ ਵਾਲੇ, ਕੋਈ ਇੰਡਸਟਰੀ ਨਹੀਂ ਆਉਂਦੀ, ਲੋਕਾਂ ਦਾ ਧਿਆਨ ਘੱਟ ਹੁੰਦਾ, ਪਰ ਉਹਦੇ ਬਾਵਜੂਦ ਦੇਸ਼ ਦੀ ਸੇਵਾ 'ਚ ਵੱਡਾ ਹਿੱਸਾ ਪਾਉਂਦੇ ਨੇ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਸਾਡਾ ਕੋਟੇ 'ਚ ਨਾ ਸਾਨੂੰ ਬੰਨੋ, ਸਾਨੂੰ ਕੋਟਾ ਖੋਲ ਦਿਓ, ਤਾਂ ਕਿ ਸਾਡੇ ਜੋਸ਼ੀਲੇ ਨੌਜਵਾਨ ਨੇ, ਸਾਡੇ ਨੌਜਵਾਨਾਂ ਨੂੰ ਇਹ ਦੇਸ਼ ਦੇ ਦੁਸ਼ਮਣਾਂ ਨਾਲ ਵੀ ਔਰ ਦੇਸ਼ ਵਾਸਤੇ ਵੀ ਖਲੋਣਾ ਆਉਂਦਾ ਹੈ ਔਰ ਉਹਨਾਂ ਦੁਸ਼ਮਣਾਂ ਦੇ ਨਾਲ ਲੜਨਾ ਆਉਂਦਾ ਹੈ, ਦੇਸ਼ ਦੇ ਦੁਸ਼ਮਣਾਂ ਦੇ ਨਾਲ, ਤੇ ਸਾਨੂੰ ਕੋਟਾ ਸਾਡਾ ਵਧਾਓ।
ਸੋ ਇਹ ਚੀਜ਼ਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਹੈ। ਜਦੋਂ ਇਹੋ ਜਿਹੇ ਪਰਿਵਾਰਾਂ ਨਾਲ ਆਉਂਦੇ ਕਿ ਜਿੱਥੇ ਪੰਜ ਪੰਜ ਜੀ ਘਰ ਦੇ ਸੇਵਾ ਕਰ ਰਹੇ ਹੋਣ ਦੇਸ਼ ਦੀ, ਸਾਡਾ ਮਾਣ ਜਿਹੜਾ ਸਿਰ ਆ ਉਹਨਾਂ ਅੱਗੇ ਝੁਕਦਾ ਵੀ ਆ ਪਰਿਵਾਰ ਦੇ ਅੱਗੇ। ਇਹ ਬਹੁਤ ਵੱਡੀ ਗੱਲ ਹੈ। ਕੋਈ ਪਤਾ ਹੁੰਦਾ ਕਿ ਇਹ ਦੁਸ਼ਮਣ ਦੇ ਸਾਹਮਣੇ ਖਲੋਣ ਵਾਲੀ ਜਿਹੜੀ ਜੌਬ ਹੈ।
ਲੱਗਦਾ ਸਰਕਾਰ ਨੂੰ ਵੀ ਕੰਪਨਸੇਸ਼ਨ ਕਰਨੀ ਚਾਹੀਦੀ ਪਰਿਵਾਰ ਦੇ।
ਬਿਲਕੁਲ, ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਦੇਣਾ ਚਾਹੀਦਾ। 1 ਕਰੋੜ ਦਾ ਮੇਰਾ ਖਿਆਲ ਹੈਗਾ ਉਹਨਾਂ ਦਾ ਕੇਸ ਦੇਣਾ ਹੈ, ਉਹ ਜ਼ਰੂਰ ਸ਼ਹੀਦ ਨੂੰ ਮਿਲਣਾ ਚਾਹੀਦਾ।
ਜੌਬ ਦੀ ਮੰਗ ਕੀਤੀ ਆ ਉਹਦੇ ਫਾਦਰ ਇਨ ਲਾ ਨੇ।
ਬਿਲਕੁਲ, ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਜੌਬ ਕਰ ਸਕਦਾ, ਕਿਉਂਕਿ ਜਿਹੜੀ ਉਹਦੀ 31 ਸਾਲ ਦੀ ਉਮਰ ਸੀ, ਉਹਦੀ ਬੀਵੀ ਵੀ ਕਰੀਬ 30 ਕੁ ਸਾਲ ਦੀ ਹੈ, ਬੱਚੇ ਇੱਕ 1.5 ਸਾਲ ਦਾ, ਇੱਕ ਸਵਾ ਸਾਲ ਦਾ, ਇੱਕ 3 ਸਾਲ ਦਾ ਹੈ। ਉਹਨਾਂ ਤੇ ਪਹਾੜ ਜਿੱਡੀ ਜ਼ਿੰਦਗੀ ਹੈ, ਉਹਨਾਂ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ।